ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਅੱਜ ਦੀ ਜਿਹੜੀ ਵੀਡੀਓ ਹੈ ਉਹ ਰਹੂਗੀ ਜੀ ਸਲਵਾਰ ਕਟਿੰਗ ਦੀ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਜ਼ਰੂਰ ਦਬਾਇਓ ਤਾਂ ਕਿ ਜਿਹੜੀਆਂ ਹੈਲਪਫੁਲ ਵੀਡੀਓ ਨੇ ਉਹ ਤੁਹਾਡੇ ਤੱਕ ਪਹਿਲਾਂ ਆ ਸਕਣ ਜੀ। ਤੇ ਜੇ ਸਾਡੀਆਂ ਵੀਡੀਓ ਤੁਹਾਨੂੰ ਪਸੰਦ ਆਉਂਦੀਆਂ ਨੇ, ਤੁਹਾਨੂੰ ਹੈਲਪਫੁਲ ਲੱਗਦੀਆਂ ਨੇ, ਪਲੀਜ਼ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਜ਼ਿਆਦਾ ਸਮਾਂ ਨਾ ਲੈਂਦੇ ਹੋਏ ਤੁਹਾਨੂੰ ਆਪਾਂ ਸਲਵਾਰ ਕਟਿੰਗ ਦੀ ਵੀਡੀਓ ਜਿਹੜੀ ਸ਼ੁਰੂ ਕਰਦੇ ਹਾਂ। ਤੇ ਇਹ ਵੀਡੀਓ ਰਹੂਗੀ ਜੀ ਜਿਵੇਂ ਢਾਈ ਮੀਟਰ ਸਟੱਫ ਹੁੰਦਾ, ਉਹ 'ਚ ਜਿਵੇਂ ਹਨਾ ਸਾਰੇ ਕਸਟਮਰ ਨਹੀਂ ਪਹਿਨਣਾ ਪਸੰਦ ਕਰਦੇ ਆਪਣਾ ਜਿਹੜੇ ਸਟ੍ਰੇਟ ਸਲਵਾਰ ਹੁੰਦੀ ਹੈ, ਤੇ ਆਪਾਂ ਇਹ ਗੋਡਿਆਂ ਵਾਲੀ ਸਲਵਾਰ ਬਣਾਉਣੀ ਆ। ਤੇ ਢਾਈ ਮੀਟਰ 'ਚ ਆਪਾਂ ਕਿਵੇਂ ਬਣਾਉਣੀ ਹੈ ਤੇ ਨਾ ਜ਼ਿਆਦਾ ਹਲਕੀ ਲੱਗੇ ਨਾ ਜ਼ਿਆਦਾ ਹੈਵੀ ਹੋਵੇ, ਉਹ ਤੁਹਾਨੂੰ ਦੱਸਦੇ ਹਾਂ ਜੀ ਇਸ ਵੀਡੀਓ 'ਚ। ਸਲਵਾਰ ਦੀ ਲੰਬਾਈ ਲਈ ਹੈ ਜੀ ਉਨਤਾਲੀ ਇੰਚ, ਉਨਤਾਲੀ ਇੰਚ ਸਲਵਾਰ ਦੀ ਲੰਬਾਈ ਹੈ। ਉਹ 'ਚ ਆਪਾਂ ਚਾਰ ਇੰਚ ਪਾਵਾਂਗੇ ਬੈਲਟ ਦਾ। ਚਾਰ ਇੰਚ ਕੱਢੇ ਉਨਤਾਲੀ ਚੋਂ ਕਿੰਨੇ ਰਹਿ ਗਏ ਪਿੱਛੇ? ਪੈਂਤੀ। ਪੈਂਤੀ ਇੰਚ ਦੇ ਗੋਡੇ ਪਾਉਣੇ ਨੇ ਆਪਾਂ ਤਿਆਰ, ਤੇ ਇੱਕ ਇੰਚ ਹੋਊਗਾ ਮਾਰਜਨ। ਛੱਤੀ ਇੰਚ ਗੋਡਿਆਂ ਦੀ ਕਟਾਈ ਹੋਊਗੀ ਜੀ। ਛੱਤੀ ਇੰਚ ਗੋਡਿਆਂ ਦੀ ਕਟਾਈ ਹੋਊ। ਠੀਕ ਹੈ ਜੀ, ਛੱਤੀ ਕਟਾਈ। ਹੁਣ ਕੀ ਕਰਨਾ ਆਪਾਂ, ਇੱਥੋਂ ਬਾਰਾਂ ਬਾਰਾਂ ਇੰਚ ਦੇ ਛੱਤੀ ਲੰਬਾਈ ਦੇ ਗੋਡਿਆਂ ਦੇ ਪੀਸ ਕੱਢ ਲਾਂਗੇ। ਪੀਸ ਕੱਢ ਕੇ ਤੁਹਾਨੂੰ ਦਿਖਾਉਣੇ ਆ। ਇਹ ਸਾਈਡ ਤੋਂ ਕੱਢਾਂਗੇ, ਛੱਤੀ ਇੱਧਰ ਹੋਊਗਾ, ਬਾਰਾਂ ਬਾਰਾਂ ਚੌਵੀ ਇੰਚ ਆਪਾਂ ਐਵੇਂ ਕੱਪੜਾ ਉਤਾਰ ਲਾਂਗੇ। ਇਹ ਆ ਗਏ ਜੀ ਆਪਣੇ ਗੋਡੇ। ਚੜਾਈ ਹੈਗੀ ਇਹਨਾਂ ਦੀ ਬਾਰਾਂ ਬਾਰਾਂ ਇੰਚ, ਲੰਬਾਈ ਹੈਗੀ ਹੈ ਛੱਤੀ ਇੰਚ। ਤੁਸੀਂ ਤਿੰਨ ਤੋਂ ਪੰਜ ਇੰਚ ਤੱਕ ਬੈਲਟ ਦੀ ਲੰਬਾਈ ਰੱਖ ਸਕਦੇ ਹੋ ਤੇ ਗੋਡਿਆਂ ਦੀ ਚੜਾਈ ਰੱਖ ਸਕਦੇ ਹੋ ਗਿਆਰਾਂ ਤੋਂ ਤੇਰਾਂ ਚੌਦਾਂ ਇੰਚ ਤੱਕ ਸਹੀ ਰਹੂਗੀ। ਆਪਾਂ ਉਨਤਾਲੀ ਇੰਚ ਬੈਲਟ ਸੀ, ਚਾਰ ਇੰਚ ਦੀ ਆਪਾਂ ਬੈਲਟ, ਉਨਤਾਲੀ ਸਲਵਾਰ ਸੀ, ਚਾਰ ਇੰਚ ਦੀ ਬੈਲਟ ਲਾ ਰਹੇ ਹਾਂ, ਬਾਕੀ ਪੈਂਤੀ ਆਪਣੇ ਗੋਡੇ ਤਿਆਰ ਰਹਿ ਜਾਣਗੇ। ਇੱਕ ਇੱਕ ਇੰਚ ਦਾ ਮਾਰਜਨ ਦਾ ਲਿਆ, ਗੋਡਿਆਂ ਦੀ ਲਾ ਦੋ ਤੈਅ। ਇਹ ਆਪਾਂ ਹੁਣ ਫੇਰ ਚੱਕਾਂਗੇ ਜਿਹੜਾ ਆਪਣਾ ਸਟੱਫ ਆ ਬਾਕੀ ਦਾ। ਇਹ ਚੋਂ ਆਪਾਂ ਕੁੰਦੇ ਕਿੱਥੋਂ ਲੈਣੇ ਨੇ ਤੁਹਾਨੂੰ ਇਹ ਦੱਸਦੇ ਆ। ਇਸ ਤਰ੍ਹਾਂ ਕੰਨੀ ਨਾਲ ਕੰਨੀ ਮਿਲਾ ਲਓ। ਠੀਕ ਹੈ ਜੀ, ਕੰਨੀ ਨਾਲ ਕੰਨੀ ਆਪਾਂ ਮਿਲਾ ਲਈ ਹੈ। ਸਟ੍ਰੇਟ ਸਲਵਾਰ 'ਚ ਕੀ ਹੁੰਦਾ? ਸਟ੍ਰੇਟ ਸਲਵਾਰ 'ਚ ਹੁੰਦਾ ਜੀ, ਇੱਥੋਂ ਆ ਜਾਂਦੀ ਹੈ ਕੰਨੀ ਵਾਲੇ ਪਾਸਿਓਂ ਆਸਨ ਦਾ ਆ ਜਾਂਦਾ ਤੇ ਉਧਰਲੀ ਸਾਈਡ ਆ ਜਾਂਦੀ ਹੈ ਮੂਹਰੀ, ਸਿਰਫ ਇੰਨਾ ਹੀ ਫੇਰ ਹੁੰਦਾ। ਹੁਣ ਇਹ ਸਲਵਾਰ 'ਚ ਕੀ ਹੋਊ, ਨਾਲੇ ਤਾਂ ਆਪਾਂ ਗੋਡੇ ਐਡ ਕਰ ਦਾਂਗੇ, ਨਾਲੇ ਜ਼ਿਆਦਾ ਜਿਹੜੀ ਆ ਹਲਕੀ ਸਲਵਾਰ ਨਹੀਂ ਬਣਨੀ ਤੇ ਲੁੱਕ ਆਊਗੀ ਥੋੜੀ ਜਿਹੀ ਸਟ੍ਰੇਟ ਵਾਂਗੂ ਤਾਂ ਨਹੀਂ ਆਊਗੀ। ਜੇ ਅੱਗੋਂ ਕਾਟ ਜ਼ਿਆਦਾ ਪਾ ਦਾਂਗੇ ਤਾਂ ਸਟ੍ਰੇਟ ਸਲਵਾਰ ਵਾਲੀ ਲੁੱਕ ਆ ਜਾਊਗੀ। ਤੇ ਨਾਲੇ ਉਹਨਾਂ ਨੇ ਕਿਹਾ ਸੀ ਨਾ ਹੈਵੀ ਹੋਵੇ ਨਾ ਜ਼ਿਆਦਾ ਉਹ ਹੋਵੇ, ਹਲਕੀ ਹੋਵੇ, ਤਾਂ ਜਿਹੜੀ ਸਲਵਾਰ ਆਪਾਂ ਨਾਰਮਲ ਜੀ ਬਣਾ ਰਹੇ ਹਾਂ।
ਹੁਣ ਆਪਾਂ ਇੱਥੋਂ ਆ ਜਿਹੜੇ ਕੁੰਦੇ ਲੈ ਲਾਂਗੇ। ਇਹ ਸਾਈਡ ਮੇਰੇ ਵਾਲੀ ਸਾਈਡ ਖੁੱਲੀ ਹੈ ਜੀ, ਦੇਖੋ ਇੱਥੇ ਆ ਜਿਹੜੇ ਆਪਣਾ ਗੋਡੇ ਸੀਗੇ ਇਸ ਤਰ੍ਹਾਂ ਅਟੈਚ ਹੋ ਜਾਣਗੇ। ਠੀਕ ਹੈ ਜੀ, ਇੱਥੇ ਆਪਾਂ ਸੀਨ ਲਾ ਲਾਂਗੇ ਬਾਅਦ ਚ। ਸਟਿਚਿੰਗ ਟਾਈਮ ਦੱਸ ਰਹੀ ਹਾਂ ਤੁਹਾਨੂੰ, ਥੋੜਾ ਪਤਾ ਲੱਗ ਰਿਹਾ ਹੋਣਾ ਤਰੀਕੇ ਦਾ। ਜਿਵੇਂ ਖੁੱਲੀ ਸਾਈਡ ਆਪਾਂ ਗੋਡੇ ਜੋੜਨ ਵਾਸਤੇ ਰੱਖ ਲਈ ਤੇ ਉਧਰਲੀ ਸਾਈਡ ਆਪਾਂ ਆਸਣ ਲੈ ਲਾਂਗੇ। ਹੁਣ ਆਪਾਂ ਨਿਸ਼ਾਨੀ ਲਾਉਣੀ ਆ ਜੀ। ਥੋੜਾ ਕੱਪੜਾ ਜਿਹੜਾ ਕਾਨ ਚ ਸੀ ਆਪਾਂ ਕਾਨ ਕੱਢ ਲੈਂਦੇ ਆ ਪਹਿਲਾਂ, ਜਿਹੜਾ ਵਧਮਾ ਨੂੰ ਕੱਟ ਲੈਂਦੇ ਆ। ਇੱਥੋਂ ਆਪਾਂ ਲਵਾਂਗੇ ਛੱਤੀ ਇੰਚ, ਕਿਉਂਕਿ ਇੱਥੇ ਆਪਾਂ ਗੋਡਾ ਐਡ ਕਰਨਾ ਨਾ, ਤਾਂ ਸੇਮ ਲੰਬਾਈ ਹੋਊਗੀ ਛੱਤੀ ਇੰਚ ਦੀ। ਛੱਤੀ ਸਾਢੇ ਪੰਜ ਮੂਹਰੀ ਆਪਣੀ ਹੁੰਦੀ ਤੇ ਬਾਰਾਂ ਆਪਾਂ ਗੋਡੇ ਲਏ ਆ, ਉਹ ਚੋਂ ਸਾਢੇ ਪੰਜ ਜਿਹੜੀ ਮੂਹਰੀ ਦਾ ਪੂਰਾ ਸੂਰਾ ਆਊਗਾ। ਇੱਥੇ ਆਪਾਂ ਫਿਰ ਵੀ ਆਪਾਂ ਜ਼ਿਆਦਾ ਲੈ ਲੈਂਦੇ ਹੁੰਦੇ ਆ, ਡੇਢ ਇੰਚ ਜਿਹੜਾ ਆਪਾਂ ਲੈ ਲੈਂਦੇ ਆ ਇੱਥੋਂ ਡੇਢ ਇੰਚ ਲੈ ਲਿਆ। ਤੇ ਆਸਨ ਕਿੰਨਾ ਜੀ ਆਪਣਾ, ਆਸਨ ਦਾ ਆਪਾਂ ਲਵਾਂਗੇ, ਜੇ ਤਾਂ ਜ਼ਿਆਦਾ ਪਤਲੇ ਨੇ ਬਾਰਾਂ ਸਾਢੇ ਬਾਰਾਂ, ਜੇ ਨਾਰਮਲ ਨੇ ਤਾਂ ਤੇਰਾਂ ਚੌਦਾਂ, ਜੇ ਜ਼ਿਆਦਾ ਹੈਵੀ ਨੇ ਤਾਂ ਪੰਦਰਾਂ, ਜੇ ਓਵਰਵੇਟ ਨੇ ਤਾਂ ਸੋਲਾਂ ਤੱਕ ਵੀ ਜਾ ਸਕਦਾ ਆਸਨ। ਇਹਨਾਂ ਦਾ ਆਪਾਂ ਲੈ ਰਹੇ ਹਾਂ ਤੇਰਾਂ ਲੈ ਲਾਂਗੇ ਆਪਾਂ। ਤੇਰਾਂ ਚ ਚਾਰ ਇੰਚ ਤਾਂ ਦੇਖੋ ਬੈਲਟ ਦਾ ਆ ਗਿਆ, ਤੇ ਬਾਕੀ ਇੱਧਰ ਲਵਾਂਗੇ। ਟੋਟਲ ਆਪਾਂ ਤੇਰਾਂ ਕਰਨਾ ਸੀ, ਚਾਰ ਇੰਚ ਬੈਲਟ ਚ ਆ ਗਿਆ, ਆਪਾਂ ਨੌ ਆਸਨ ਤਿਆਰ ਰੱਖਣਾ, ਤਾਂ ਇਹ ਸਿਰਫ ਆਪਾਂ ਦਸ ਲੈ ਰਹੇ ਹਾਂ, ਇੱਕ ਇੰਚ ਮਾਰਜਨ ਦਾ ਆ ਜਾਊਗਾ ਇਸ 'ਚ। ਠੀਕ ਹੈ ਜੀ, ਦਸ ਇੰਚ ਲੈ ਰਹੇ ਹਾਂ ਤੇ ਇਹਦੇ ਨਾਲ ਆਪਾਂ ਇਹਨੂੰ ਮਿਲਾ ਦਾਂਗੇ। ਇਹ 'ਚ ਕੱਪੜਾ ਵੀ ਨਹੀਂ ਜ਼ਿਆਦਾ ਲੱਗਦਾ, ਕਿਉਂਕਿ ਮੋਸਟਲੀ ਹੁਣ ਦੇਖੋ ਢਾਈ ਢਾਈ ਮੀਟਰ ਦੀ ਕਟਿੰਗ ਆ ਰਹੀ ਹੈ ਸੂਟਾਂ ਦੀ, ਤਾਂ ਇਸ ਤਰ੍ਹਾਂ ਕਟਿੰਗ ਕਰਨ ਨਾਲ ਨਾਲੇ ਤਾਂ ਆਪਣੀ ਗੋਡਿਆਂ ਵਾਲੀ ਸਲਵਾਰ ਬਣ ਜੂ, ਨਾਲੇ ਜ਼ਿਆਦਾ ਹਲਕੀ ਨਹੀਂ ਹੋਊਗੀ, ਤੇ ਨਾਲੇ ਕੀ ਹੋਊਗਾ, ਸਟੱਫ ਹੈ ਜਿਹੜਾ ਆਪਣਾ ਵਧੀਆ ਸਰ ਜੂਗਾ ਸਟੱਫ ਦਾ।
ਇਸ ਤਰ੍ਹਾਂ ਕਟਿੰਗ ਕਰ ਲਾਂਗੇ। ਇਹ ਸਟ੍ਰੇਟ ਸਲਵਾਰ 'ਚ ਇਹ ਕਟਿੰਗ ਦੀ ਵੀ ਦਾ ਵੀ ਡਿਫਰੈਂਸ ਹੁੰਦਾ, ਉਹ 'ਚ ਥੋੜ੍ਹੇ ਜਿਹੇ ਚੇਂਜਸ ਕਰਨੇ ਪੈਂਦੇ ਆ, ਉਹ ਤੁਹਾਨੂੰ ਆਪਾਂ ਨੈਕਸਟ ਵੀਡੀਓ 'ਚ ਦੱਸਾਂਗੇ। ਹੁਣ ਆਪਣਾ ਇਹ ਪੀਸ ਹੋ ਗਿਆ, ਜਿਵੇਂ ਤੁਹਾਨੂੰ ਮੈਂ ਸਿੰਗਲ ਸਮਝਾਉਣ ਲਈ ਸਿੰਗਲ 'ਚ ਕਟਿੰਗ ਕਰ ਲਈ ਸੀ। ਜਿਹੜਾ ਆਪਣਾ ਸਟੱਫ ਬਚਿਆ ਨਾ, ਆਪਾਂ ਉੱਪਰ ਰੱਖ ਕੇ ਹੀ ਇਸੇ ਤਰ੍ਹਾਂ ਹੀ ਇਹਨੂੰ ਕੱਟ ਕਰ ਲਾਂਗੇ। ਬਿਲਕੁਲ ਆਸਾਨ ਤਰੀਕੇ ਨਾਲ ਤੁਹਾਨੂੰ ਦੱਸਣ ਲਈ ਆਪਾਂ ਐਵੇਂ ਜਿਹੜਾ ਤਰੀਕਾ ਵਰਤਿਆ। ਹੁਣ ਇਹ ਪੀਸ ਨੂੰ ਆਪਾਂ ਇਸ ਤਰ੍ਹਾਂ ਰੱਖ ਕੇ ਕਟਿੰਗ ਕਰ ਲਵਾਂਗੇ। ਪਹਿਲਾਂ ਤਾਂ ਆਪਾਂ ਦੇਖੋ ਖੁੱਲੀ ਸਾਈਡ ਹੀ ਰੱਖਿਆ ਸੀ, ਹੁਣ ਇਸ ਤਰ੍ਹਾਂ ਕੋਈ ਚੱਕਰ ਨਹੀਂ, ਇੱਧਰ ਬੰਦ ਸਾਈਡ ਆਊ, ਆਪਾਂ ਇੱਥੋਂ ਕੱਟਾਂਗੇ ਕਿਉਂਕਿ ਆਪਣੇ ਗੋਡੇ ਜਿਹੇ ਜਿਹੜੇ ਉਹ ਕੱਟੇ ਹੋਏ ਨਾਲ ਹੀ ਜੁੜਨਗੇ। ਇਸ ਤਰ੍ਹਾਂ ਕੱਟ ਲਾਂਗੇ। ਇਹ ਥੋੜੀ ਵੱਧਵੀਂ ਹੈ ਨਾ, ਇਹਨੂੰ ਆਪਾਂ ਬਰਾਬਰ ਹੈ ਜਿਹੜਾ ਕਰ ਲਵਾਂਗੇ। ਤੁਸੀਂ ਇਹਨੂੰ ਥੋੜਾ ਇੱਕ ਇੰਚ ਡੂੰਘੀ ਕੱਟ ਵੀ ਪਾ ਸਕਦੇ ਹੋ ਜੇ ਤੁਹਾਨੂੰ ਜ਼ਿਆਦਾ ਜਿਹੜੀ ਫੁੱਲਵੀਂ ਜੀ ਸਲਵਾਰ ਨਹੀਂ ਪਸੰਦ। ਜਿਹੜੇ ਇਹ ਕਸਟਮਰ ਨੇ ਇਹਨਾਂ ਨੂੰ ਐਵੇਂ ਸੀ ਵੀ ਮੈਂ ਜ਼ਿਆਦਾ ਹੈਵੀ ਸਲਵਾਰ ਨਹੀਂ ਪਾਉਣੀ ਤੇ ਮੇਰੀ ਜਿਹੜੀ ਉਹ ਸਟ੍ਰੇਟ ਸਲਵਾਰ ਵੀ ਨਾ ਹੋਵੇ। ਇਹਨੂੰ ਵੀ ਆਪਾਂ ਕਟਿੰਗ ਕਰ ਲਾਂਗੇ। ਚਾਰੇ ਕੁੰਦੇ ਕੱਟੇ ਗਏ ਆਪਣੇ, ਵਧੀਆ ਨਾਰਮਲ ਜਿਹਾ ਫੇਰ ਹੈ, ਨਾ ਜ਼ਿਆਦਾ ਹੈਵੀ ਆ ਨਾ ਜ਼ਿਆਦਾ ਹਲਕਾ। ਠੀਕ ਹੈ ਜੀ, ਇਹ ਹੋ ਗਏ ਆਪਣੇ ਕੁੰਦੇ, ਇਹ ਹੋ ਗਏ ਗੋਡੇ। ਇਹ ਚਾਰੇ ਕੁੰਦਿਆਂ ਨਾਲ ਜਿਹੜੇ ਇਹ ਚਾਰੇ ਬਣੇ ਨੇ ਆਪਣੇ ਚਾਰੇ ਪੀਸ, ਇਹ ਆਪਣੇ ਦੋ ਇਹਨਾਂ ਨਾਲ ਐਡ ਹੋ ਜਾਣਗੇ ਸਟਿਚਿੰਗ ਟਾਈਮ। ਤੇ ਹੁਣ ਆਪਾਂ ਬੈਲਟ ਦੀ ਕਟਿੰਗ ਕਰਦੇ ਹਾਂ। ਜਿਹੜਾ ਗੋਡਿਆਂ ਨਾਲੋਂ ਕੱਪੜਾ ਲਿਆ ਜੀ, ਦੇਖੋ ਆਹ ਕੱਪੜਾ ਲਿਆ, ਇਹਦੇ ਨਾਲ ਆਪਾਂ ਬੈਲਟ ਦੀ ਕਟਿੰਗ ਕਰਾਂਗੇ। ਫਿਰ ਵੀ ਤੁਸੀਂ ਦੇਖ ਸਕਦੇ ਹੋ ਇੰਨਾ ਕੱਪੜਾ ਜਿਹੜਾ ਬਚ ਚੁੱਕਿਆ। ਇਹ ਆਪਾਂ ਮੂਰੀਆਂ ਤੇ ਵੀ ਲਾ ਸਕਦੇ ਹਾਂ, ਬੈਲਟ ਨਾਲੋਂ ਵੀ ਲਹੂ ਹਲੇ ਉਹ ਵੀ ਲਾ ਸਕਦੇ ਹਾਂ। ਬਾਕੀ ਆਪਾਂ ਸ਼ਰਟ 'ਚ ਡਿਜ਼ਾਈਨਿੰਗ ਕਰਾਂਗੇ। ਡਿਜ਼ਾਈਨਿੰਗ ਕਰਦੇ ਹਾਂ ਜਦੋਂ ਆਪਾਂ ਸ਼ਰਟ 'ਚ ਪੈਚ ਵਗੈਰਾ ਲਾ ਕੇ ਨਾ ਕਾਫੀ ਸਟੱਫ ਹੈ ਜਿਹੜਾ ਆਪਣਾ ਨਿਕਲ ਜਾਂਦਾ।
ਚਾਰ ਇੰਚ ਦੀ ਬੈਲਟ ਹੈ ਜੀ ਆਪਣੀ, ਤੇ ਲੰਬਾਈ 'ਚ ਆਪਾਂ ਬੈਲਟ ਲੈਣੀ ਆ ਸਿਰਫ ਸਾਢੇ ਸੱਤ। ਹਿੱਪ ਇਹਨਾਂ ਦੀ ਹੈਗੀ ਹੈ ਜੀ ਸਿਰਫ ਅਠਾਰਾਂ ਹਿੱਪਾਂ, ਤੇ ਆਪਾਂ ਇੱਕੀ ਇੰਚ ਬੈਲਟ ਲਵਾਂਗੇ। ਦੇਖੋ ਟਾਈਟ ਨਹੀਂ ਵਧੀਆ ਲੱਗਦੀ ਬੈਲਟ, ਤਾਂ ਥੋੜੀ ਖੁੱਲੀ ਸੋਹਣੀ ਲੱਗਦੀ ਹੁੰਦੀ ਆ, ਜ਼ਿਆਦਾ ਜਿਹੜੀ ਟਾਈਟ ਹੁੰਦੀ ਆ ਉਹ ਕੰਫਰਟੇਬਲ ਨਹੀਂ ਰਹਿੰਦੀ। ਸਾਢੇ ਸੱਤ ਜਿਹੜਾ ਆਪਾਂ ਲੈ ਲਾਂਗੇ ਪੀਸ। ਇੱਕ ਇੰਚ ਦੀ ਬੈਲਟ ਲਾਵਾਂਗੇ ਤਾਂ ਆਪਾਂ ਜਿਹੜਾ ਮਾਰਜਨ ਆ ਉਹ ਬਾਈ ਇੰਚ ਰੱਖ, ਮਤਲਬ ਇੱਕ ਇੰਚ ਮਾਰਜਨ ਰੱਖ ਕੇ ਟੋਟਲ ਕੱਪੜਾ ਆਪਾਂ ਬਾਈ ਇੰਚ ਲੈ ਲਾਂਗੇ। ਇਸ ਤਰ੍ਹਾਂ ਆਪਾਂ ਇਹਨੂੰ ਤੇ ਇਹਦੇ ਦੋ ਪੀਸ ਕਰ ਲਾਂਗੇ। ਜਿਹੜਾ ਇੱਥੋਂ ਜੁੜਿਆ ਹੋਇਆ ਇਹਨੂੰ ਵੀ ਆਪਾਂ ਕੱਟ ਕਰ ਲਾਂਗੇ। ਲਓ ਜੀ, ਇਹ ਸੀ ਆਪਣੀ ਬਾਟਮ ਦੀ ਕਟਿੰਗ। ਇਸ ਤਰ੍ਹਾਂ ਤੁਸੀਂ ਵੀ ਜੇ ਪ੍ਰੈਕਟਿਸ ਕਰੋਗੇ ਤਾਂ ਜਿਹੜੀ ਕਟਿੰਗ ਆ ਤੁਹਾਨੂੰ ਆ ਜਾਊਗੀ। ਅੱਗੇ ਪ੍ਰੈਕਟਿਸ ਦੇ ਨਾਲ ਨਾਲ ਸਾਰਾ ਜਿਵੇਂ ਦਾ ਤੁਸੀਂ ਕਟਿੰਗ ਕਰਨਾ ਹੁੰਦਾ ਹਨਾ, ਕੁਝ ਵੀ ਫੋਟੋ ਦੇਖੀ ਤਾਂ ਦੇਖੇ ਤੋਂ ਹੀ ਪਤਾ ਲੱਗ ਜੂਗਾ ਤੁਹਾਨੂੰ ਵੀ ਇਹ ਚੀਜ਼ ਬਣੀ ਕਿਵੇਂ ਹੋਈ ਆ। ਇਹ ਸਾਰਾ ਪ੍ਰੈਕਟਿਸ ਦਾ ਖੇਡ ਹੈ ਜੀ। ਓਕੇ ਜੀ, ਨਵੀਂ ਵੀਡੀਓ ਨਾਲ ਮਿਲਦੇ ਹਾਂ ਹੁਣ, ਇੱਕ ਹੈਲਪਫੁਲ ਵੀਡੀਓ ਹੋਰ ਲੈ ਕੇ ਆਵਾਂਗੇ ਤੁਹਾਡੇ ਲਈ ਸਟ੍ਰੇਟ ਸਲਵਾਰ ਦੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।